ਮੈਂ doctor Sukhdev, medical specialist, BBMB hospital Talwara, emergency ਵਿਖੇ ਤੈਨਾਤ ਸੀ। 11:30 ਵਜੇ ਦੇ ਕਰੀਬ ਇੱਕ patient road side accident case, ਜਿਹਨੂੰ ਦੇਖਣ ਵਾਲੇ ਹੀ ਚੱਕ ਕੇ ਲਿਆਏ। ਉਹਦਾ ਨਾਮ ਪਿਆਰਾ ਸਿੰਘ ਸਨ of Tulsa Singh, ਅੰਦਾਜ਼ਨ 65 ਕੁ ਸਾਲ ਦੀ ਉਮਰ ਸੀ। ਸੀਰੀਅਸ ਹਾਲਤ ਵਿੱਚ ਲੈ ਕੇ ਆਏ ਤੇ ਜਦੋਂ ਆਉਂਦੇ ਹੀ ਅਸੀਂ ਉਹਨੂੰ ਇਮੀਡੀਏਟਲੀ ਅਟੈਂਡ ਕੀਤਾ, ਐਮਰਜੈਂਸੀ ਫਸਟ ਏਡ ਦਿੱਤੀ, ਤਾਂ ਸਾਨੂੰ ਇੱਦਾਂ ਲੱਗਿਆ ਵੀ ਆਉਣ ਤੋਂ ਪਹਿਲਾਂ ਹੀ ਸ਼ਾਇਦ ਰੋਡ ਸਾਈਡ 'ਤੇ ਹੀ ਉਹਦੀ ਡੈਥ ਹੋ ਚੁੱਕੀ ਸੀਗੀ। ਤੇ ਉਹਨਾਂ ਨੇ ਇਹ ਅਲੈਜ ਕੀਤਾ ਵੀ ਕੋਈ ਬੱਸ ਜਿਹੜੀ ਰੈਸ਼ ਡਰਾਈਵਿੰਗ ਕਰ ਰਹੀ ਸੀਗੀ ਤੇ ਇਹ ਬੰਦਾ ਬੜਾ ਜੈਂਟਲ ਸੀਗਾ ਤੇ ਕਿਸੇ ਮੰਦਰ ਦੇ ਵਿੱਚ ਕੋਈ ਦਾਨ ਕਰਨ ਜਾ ਰਿਹਾ ਸੀਗਾ, ਅਚਾਨਕ ਇਹਨੂੰ ਹਿੱਟ ਕੀਤਾ। ਤੇ ਖਾਸ ਗੱਲ ਇਹ ਹੈ ਵੀ ਨੈਚੁਰਲੀ ਹਿੱਟ ਇੰਨੀ ਜ਼ੋਰ ਨਾਲ ਕੀਤਾ ਹੋਏਗਾ ਵੀ ਹੈੱਡ ਇੰਜਰੀ ਦੇ ਨਾਲ ਔਨ the spot he death ਹੋ ਗਈ। ਅਸੀਂ ਜਲਦੀ ਦੇ ਨਾਲ ਉਹਨੂੰ ਮੋਰਚਰੀ 'ਚ ਸ਼ਿਫਟ ਕਰ ਲਿਆ। ਉਹਦੇ ਕਾਗਜ਼ ਪੱਤਰ ਬਣਾ ਕੇ ਥਾਣਾ ਤਲਵਾੜਾ ਨੂੰ ਅਸੀਂ ਆਪਣੇ ਵੱਲੋਂ ਲਿਖ ਦਿੱਤਾ ਵੀ ਤੁਰੰਤ ਕਾਰਵਾਈ ਕਰਕੇ ਜੋ ਵੀ ਪੁਲਿਸ ਕਾਰਵਾਈ ਬਣਦੀ ਹੈ ਤੇ ਉਹ ਤੋਂ ਬਾਅਦ ਪੋਸਟਮਾਰਟਮ ਕਰਾ ਕੇ ਤਾਂ ਉਹਨਾਂ ਨੂੰ ਜਸਟਿਸ ਦਿੱਤਾ ਜਾਵੇ। ਖਾਸ ਗੱਲ ਜਿਹੜੀ ਮੈਂ ਦੱਸਣੀ ਆ, ਉਹ ਇਹ ਸੀ ਵੀ ਜਿਸ ਕੰਪਨੀ ਦੀ ਬੱਸ ਨੇ ਟੱਕਰ ਮਾਰੀ, ਲੋਕਾਂ ਦਾ ਕਹਿਣਾ ਇਹ ਹੈ ਵੀ ਇਸ ਏਰੀਏ 'ਚ ਉਸ ਕੰਪਨੀ ਦੀ ਬੱਸ ਹਮੇਸ਼ਾ ਰੈਸ਼ ਡਰਾਈਵਿੰਗ ਕਰਦੀ ਹੈ ਤੇ ਅੱਗੇ ਵੀ ਕਈ ਲੋਕਾਂ ਦੀ ਡੈਥ ਇੱਦਾਂ ਹੀ ਹੋ ਚੁੱਕੀ ਹੈ ਤੇ ਕੋਈ ਉਹਨਾਂ ਦੇ ਅਗੇਂਸਟ ਕਦੀ ਕਿਸੇ ਨੇ ਕਾਰਵਾਈ ਪੁਲਿਸ ਨੇ ਜਾਂ ਐਡਮਿਨਿਸਟ੍ਰੇਸ਼ਨ ਨੇ ਨਹੀਂ ਕੀਤੀ। ਇਸ ਕਰਕੇ ਬੀਇੰਗ ਏ ਡਾਕਟਰ ਮੈਂ ਇਹ ਰਿਕਮੈਂਡ ਕਰਾਂਗਾ ਵੀ ਐਡਮਿਨਿਸਟ੍ਰੇਸ਼ਨ ਇਸ ਗੱਲ ਦਾ ਨੋਟਿਸ ਲਵੇ ਤੇ ਇਹ ਗੱਲ ਦੀ ਘੋਖ ਕਰਕੇ, ਤੇ ਜੇ ਵਾਕਿਆ ਹੀ ਕੋਈ ਬਹੁਤ ਵੱਡੀ ਪਾਰਟੀ ਹੈ ਵੀ ਉਹਨਾਂ ਅਗੇਂਸਟ ਕਦੀ ਕਾਰਵਾਈ ਨਹੀਂ ਹੁੰਦੀ ਤਾਂ ਹਰ ਵਾਰੀ ਉਹ ਹਿੱਟ ਕਰਕੇ ਆਰਾਮ ਨਾਲ ਬਚ ਜਾਂਦੇ ਆ, ਤਾਂ ਥੋੜ੍ਹੀ ਕਾਰਵਾਈ ਕੀਤੀ ਜਾਵੇ। Thank you.
ਇਹ ਜੀ ਪਿਆਰਾ ਸਿੰਘ ਜੀ ਸਾਂਢਪੁਰ ਵਿੱਚ ਰਹਿੰਦੇ ਸੀ, ਸਾਂਢਪੁਰ ਨੰਬਰ 2 'ਚ। ਇਹ ਬਾਜ਼ਾਰ ਨੂੰ ਆ ਰਹੇ ਸੀ, ਜਦੋਂ ਕਮਲ ਕੰਪਿਊਟਰ ਦੇ ਲਾਗੇ ਪਹੁੰਚੇ, ਪੁਰਾਣਾ ਤਲਵਾੜਾ ਤੋਂ ਮਿੰਨੀ ਕਰਤਾਰ ਬੱਸ ਆ ਰਹੀ ਸੀ। ਉਹਨੇ ਨਾ ਇਹਨਾਂ ਨੂੰ ਦੇਖਿਆ, ਸਪੀਡ ਦੇ ਵਿੱਚ ਇਹਨਾਂ ਨੂੰ ਚੱਕ ਕੇ ਦੂਸਰੀ ਸਾਈਡ ਤੇ ਮਾਰਿਆ ਤੇ ਬਹੁਤ ਜਲਦੀ ਇਹਨਾਂ ਨੂੰ ਇੱਥੇ ਲੋਕਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ, ਉਸੇ ਵੇਲੇ ਆ ਗਈ। ਐਂਬੂਲੈਂਸ 'ਚ ਲੈ ਕੇ BBMB hospital ਦੇ ਵਿੱਚ ਲਿਜਾਇਆ ਗਿਆ। ਉੱਥੇ ਡਾਕਟਰਾਂ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕਰਤਾ। ਤੇ ਬਹੁਤ ਵਧੀਆ ਬੰਦੇ ਸਨ, ਸਾਡੇ ਵਿਸ਼ਵਕਰਮਾ ਮੰਦਿਰ ਦੇ ਵੀ ਚੀਫ ਆਰਗੇਨਾਈਜ਼ਰ ਸੀ ਤੇ ਇਹਨਾਂ ਦਾ ਇਲਾਕੇ 'ਚ ਬੜਾ ਨਾਂ ਸੀ, ਬੜੇ ਵਧੀਆ ਬੰਦੇ ਸੀ। ਸਾਨੂੰ ਬਹੁਤ ਘਾਟਾ ਪਿਆ ਇਹਨਾਂ ਦਾ।
ਮੈਂ ਜੀ ਘਰੋਂ, ਡੈਡੀ ਕਹਿੰਦੇ ਵੀ ਮੈਂ ਸਕੂਟਰ ਤੇ ਜਾਂਦਾ, ਵੀ ਮੈਂ ਵੀ ਪਿੱਛੇ ਸਕੂਟੀ ਤੇ ਉਹਨਾਂ ਦੇ ਜਾ ਰਿਹਾ ਸੀ। ਅਸੀਂ ਮਤਲਬ ਇਕੱਠੇ ਬਾਜ਼ਾਰ ਨੂੰ ਜਾ ਰਹੇ ਸੀ, ਮੈਂ ਪਿੱਛੇ ਪਿੱਛੇ ਸਕੂਟੀ ਤੇ ਆ ਰਿਹਾ ਸੀ ਉਹਨਾਂ ਦੇ ਨਾਲ। ਤੇ ਮੈਨੂੰ ਬੱਸ ਕਾਫੀ ਕਰਤਾਰ ਜਿਹੜੀ ਮਿੰਨੀ ਆ, ਕਾਫੀ ਕਰੋਸ ਮੇਰੇ ਕੋਲੋਂ ਕਰਕੇ ਗਈ ਤੇ ਕਾਫੀ ਤੇਜ਼ ਸੀ ਬੱਸ, ਤੇ ਅੱਗੇ ਜਾ ਕੇ ਉਹਨਾਂ ਨੇ ਬੱਸ ਨੇ ਪਿੱਛੋਂ ਦੀ ਡੈਡੀ ਨੂੰ ਸਕੂਟਰ 'ਤੇ ਟੱਕਰ ਮਾਰ। ਹੁਣ ਤਾਂ ਇਹੀ ਹੈ ਜੀ, ਜੋ ਪ੍ਰਸ਼ਾਸਨ ਇਨਸਾਫ ਦੀ ਮੰਗ ਕਰਦੇ ਆ ਜੀ। ਦੇਖੋ ਜੀ, ਆਪਾਂ FIR ਕਰਵਾਤੀ ਹੈ ਤੇ ਹੁਣ ਉਹਦੇ ਬੇਸ ਤੇ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ, ਉਹ ਸ਼ਨਾਖਤ ਕਰਕੇ ਆਪਣੇ ਹਿਸਾਬ ਨਾਲ ਕਾਰਵਾਈ ਕਰੇ।